ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜ਼ੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ, ਨੇੜੇ ਪਿੰਡ ਆ ਜਿਹੜਾ ਭਦੌੜ ਰਹਿ ਜਾਂਦਾ। ਆਓ ਪੁੱਛ ਲੈਂਦੇ ਬਾਈ ਤੁਹਾਡੇ ਕੋਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਨਾਮ ਤੇ ਮੋਬਾਈਲ ਨੰਬਰ ਬੋਲ ਦਿਓ।
ਨਾਂ ਗੋਰਾ ਸਿੰਘ ਜੀ, ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਸਤਾਈ ਛਿਆਨਵੇਂ ਨੌ ਇਕੱਤੀ।
ਹੂੰ ਠੀਕ ਆ ਬਾਈ।
ਹਾਂਜੀ,
ਬਾਈ ਜਿਹੜੀ ਇਹ ਵੈੜ ਦੇ ਨੇ ਕਿਹੜਾ ਸੂਆ ਸੂਈ ਹੈ?
ਤੀਜੇ ਸੂਏ ਸੂਈ ਜੀ, ਪੰਜ ਦਿਨਾਂ ਦੀ ਸੂਈ ਵੀ ਆ, ਨਾੜੂਆਂ ਨਾਲ।
ਨਾੜੂਆ ਨਾਲ ਆ, ਪੰਜ ਦਿਨਾਂ ਦੀ ਸੂਈ। ਬੱਚਾ ਕੀ ਦੇਤਾ?
ਹਾਂ, ਬੱਸੀ ਹੈ ਜੀ, ਜਰਸੀ।
ਵੱਛੀ ਚੰਗੀ ਹੈ ਨਾ?
ਹਾਂ, ਬੱਸੀ ਜਰਸੀ ਹੈ।
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ, ਵੱਛੀ ਬਹੁਤ ਚੰਗੀ ਆ ਮਗਰ।
ਹਾਂ,
ਤੇ ਕਿੰਨਾ ਕੁ ਬਾਈ ਬੌਲਾ ਜਾਂ ਦੁੱਧ ਰੈਡੀ ਆ ਹੁਣ?
ਬੋਲਾ ਐ ਮੰਨ ਲਾ ਯਾਰ, ਆਪਾਂ ਵੀ ਬੱਸੀ ਨੂੰ ਜਗਾ ਕੇ ਪੰਜ ਕਿਲੋ ਨੂੰ ਕੱਢਿਆ ਹੈਗਾ, ਹੁਣ ਬਾਰਾਂ ਤੇਰਾਂ ਕਿਲੋ।
ਠੀਕ ਆ।
ਹਾਂ, ਐਵੇਂ ਗੱਪ ਮਾਰਨਾ ਕੀ ਫਾਇਦਾ, ਚੌਦਾਂ ਪੰਦਰਾਂ ਕਿਲੋ ਦੁੱਧ ਦੇ ਦੂਗੀ।
ਹੂੰ ਸਹੀ ਗੱਲ ਆ ਬਾਈ। ਠੀਕ ਆ ਬਾਈ, ਠੰਡੀ ਫੁੱਲ ਆ।
ਹਾਂ, ਬਾਕੀ ਹੁਣ ਚੋਈ ਵੀ ਆ ਤੜਕੇ ਆਪਣੀ।
ਠੀਕ ਆ। ਚਵਾਈ ਬਾਈ ਕਹਿੰਦਾ ਹੁਣ ਕਰੀ ਵੀ ਆ, ਸੁਬਾਹ ਦਾ ਹੀ ਟਾਈਮ ਆ, ਤਕਰੀਬਨ ਨੌ ਕੁ ਦਾ ਟਾਈਮ ਮਸਾਂ ਹੀ ਹੋਊਗਾ ਨਾ।
ਹੈਂ, ਹਾਂ, ਨੌ ਵਜੇ ਹੋਣਗੇ ਇਹ।
ਨੌ ਵੱਜ ਗਏ ਹੋਣੇ। ਹਾਂ ਨੌ ਵੱਜਣ ਵਾਲੀ ਆ, ਚਾਲੀ ਹੋਇਆ, ਅੱਠ ਚਾਲੀ ਹੋ ਗਏ।
ਹਾਂ, ਆਪਾਂ ਛੇ ਕੁ ਵਜੇ ਚੋਈ ਆ।
ਠੀਕ ਆ ਕਿ ਨਹੀਂ? ਬਾਕੀ ਧਾਰਾਂ ਧੂਰਾਂ ਕੋਈ ਚੱਕਰ ਨਹੀਂ, ਮਾਰ ਕੇ ਦਿਖਾਣੇ। ਛੇ ਵਜੇ ਬਾਈ ਨੇ ਚਵਾਈ ਕਰੀ ਆ।
ਹਾਂ
ਕੱਦ, ਪ੍ਰਿੰਟ, ਬਰੀਡ ਚੈੱਕ ਕਰੋ ਤੇ ਥਣ ਬਹੁਤ ਚੰਗਾ।
ਹਾਂ ਹਾਂ,
ਬਾਕੀ ਧਾਰਾਂ ਮਾਰ ਕੇ ਦਿਖਾਣੇ, ਠੰਡੀ ਫੁੱਲ ਆ, ਜਿਵੇਂ ਮਰਜ਼ੀ ਬੈਠਾ ਰਹੇ ਕੋਈ ਚੱਕਰ ਨਹੀਂ।
ਲੈ
ਚਵਾਈ ਚੰਗੀ ਆ ਨਾ, ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ।
ਚਵਾਈ ਪੂਰੀ ਵਧੀਆ, ਲੈ
ਕਿਆ ਬਾਤ ਆ ਬਾਈ, ਮਗਰ ਲੈ ਤੋਂ ਹੀ ਮਾਰ ਦੇ। ਲੈ ਬਾਈ ਚਵਾਈ ਇੱਕ ਨੰਬਰ ਆ, ਕਿਆ ਬਾਤ ਆ, ਪੂਰਾ ਇੱਕੋ ਜਿਹਾ ਚੋਣ।
ਠੰਡੀ ਪੂਰੀ ਆ। ਲੈ
ਦੇਖੋ ਥਣ, ਦੇਖੋ ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ।
ਬਾਕੀ ਜੇ ਆਪਾਂ ਪਸਮਾਪ ਨਹੀਂ ਕਰਾਇਆ, ਹੁਣ ਚੋਈ ਵੀ ਥੋੜਾ ਚਿਰ ਹੀ ਹੋਇਆ ਵੀ।
ਹੂੰ ਪਛਾਂ ਤੋਂ ਵੀ ਆਰਡਰ ਦਿਖਾਉਂਦੇ ਆ, ਬਹੁਤ ਸੋਹਣਾ ਆਰਡਰ ਲੈ।
ਲੈ
ਬਾਕੀ ਚੋਈ ਵੀ ਆ ਬਾਈ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ ਬਾਈ, ਕਹਿੰਦਾ ਸ਼ਾਮ ਤੱਕ ਆਰਡਰ ਵਧੀਆ ਤਿਆਰ ਕਰ।
ਪੰਦਰਾਂ ਸੋਲਾਂ ਕਿਲੋ ਦੁੱਧ ਦੇ ਦੂਗੀ, ਐਵੇਂ ਆਪਾਂ ਵੀਹ ਕੇ ਅੱਗੇ ਕੀ ਫਾਇਦਾ, ਬਾਰਾਂ ਤੇਰਾਂ ਕਿਲੋ ਦੁੱਧ ਹੈਗਾ।
ਠੀਕ ਆ। ਹੂੰ ਸਹੀ ਗੱਲ।
ਲੈ ਠੰਡੀ ਭਾਵੇਂ ਦੋਨੇ ਪਾਸੇ ਬੈਠਾ ਰਹੇ।
ਹੂੰ ਠੀਕ ਆ ਬਾਈ, ਖੋਲ ਦੇ ਬਾਈ, ਤੋੜ ਕੇ ਦਿਖਾ।
ਹਾਂ, ਬਾਕੀ ਮਗਰ ਬੱਸੀ ਆ, ਤਾਜੀ ਸੂਈ ਵੀ ਆ।
ਹੂੰ ਤੇ ਮੁੱਲ ਕੀ ਇਹਦਾ ਜਾਇਜ਼ ਆ?
ਮੁੱਲ ਜਾਇਜ਼ ਇਹਦਾ ਸੰਤਾਲੀ ਹਜ਼ਾਰ ਰੁਪਏ।
ਸੰਤਾਲੀ ਹਜ਼ਾਰ, ਮਾਨਤਾਨ ਹੋ ਜੂ।
ਹਾਂ, ਮਾਨਤਾਨ ਕਰ ਦਿਆਂਗੇ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ, ਸੰਤਾਲੀ ਹਜ਼ਾਰ ਰੁਪਈਆ।
ਜਾਤ ਬਰੀਟ ਵਾਲੀ ਬੈੜ ਆ ਗਈ, ਤੀਜਾ ਸੂਆ ਸੂਈ ਵੀ ਆ, ਕੋਈ ਐ ਨਹੀਂ।
ਹੂੰ ਹੂੰ
ਬਾਕੀ ਹੁਣ ਤੜਕੇ ਦਾ ਟਾਈਮ ਆ, ਤੈਨੂੰ ਵੀ ਪਤਾ, ਡੰਗ ਤੇ ਜਾ ਕੇ ਪਸ਼ੂ ਨੇ ਫਿਰ ਬਣਨਾ।
ਸਹੀ ਗੱਲ ਆ ਬਾਈ, ਸਹੀ ਗੱਲ ਆ।
ਹਾਂ,
ਹੂੰ ਮੁੱਲ ਜਮਾ ਜਾਇਜ਼ ਆ ਬਾਈ, ਸੰਤਾਲੀ ਹਜ਼ਾਰ ਰੁਪਈਆ, ਮਾਨਤਾਨ ਜ਼ਰੂਰ ਹੋ ਜੂ। ਲੇਵਾ ਬਹੁਤ ਚੰਗਾ ਗਾ, ਥਣ ਇੱਕ ਨੰਬਰ ਆ, ਚਵਾਈ ਇੱਕ ਨੰਬਰ ਆ, ਠੰਡੀ ਫੁੱਲ ਆ, ਬੱਚਾ ਵੀ ਮਗਰ ਬੱਚੀ ਆ।
ਠੰਡੀ ਦਾ ਚਾਹੇ ਦੋਨੇ ਪਾਸਿਆਂ ਦੀ ਬੈਠੀ ਜਾ, ਕੋਈ ਚੱਕਰ ਨਹੀਂ।
ਹੂੰ ਨਾੜਾਂ ਨੂੜਾਂ ਬਹੁਤ ਚੰਗੀਆਂ ਨਾ।
ਹਾਂ, ਬਾਕੀ ਮਗਰ ਬੱਸੀ ਆ।
ਹੂੰ ਮਗਰ ਬੱਚੀ ਬਾਈ, ਬੱਚੀ ਨੇ ਵੀ ਨਾਲ ਹੀ ਤਿਆਰ ਹੋ ਜਾਣਾ ਕਿ ਨਹੀਂ?
ਹਾਂ, ਜਰਸੀ ਬੱਸੀ ਆ ਮਗਰ। ਲੈ
ਲੈ ਠੰਡੀ ਦੇਖੋ, ਚੈੱਕ ਕਰੋ, ਓਕੇ ਆ।
ਲੈ ਕੋਈ ਵਾਸਤਾ ਹੀ ਨਹੀਂ।
ਹੂੰ ਤੇ ਕਿਸੇ ਵੀਰ ਨੂੰ ਵੈੜ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ।
ਲੈ।
ਧੰਨਵਾਦ ਬਾਈ।